ਸਤਿ ਸ੍ਰੀ ਅਕਾਲ। ਆਓ ਅੱਜ ਆਪਾਂ ਇੱਕ ਐਸੀ ਕਹਾਣੀ ਦੀ ਗੱਲ ਕਰੀਏ ਜਿਸ ਵਿੱਚ ਵਿਸ਼ਵਾਸ ਹੈ, ਭੁਲੇਖੇ ਨੇ ਤੇ ਆਖਿਰ ਵਿੱਚ ਸੱਚ ਦੀ ਇੱਕ ਹੈਰਾਨ ਕਰਨ ਵਾਲੀ ਖੋਜ ਹੈ। ਇਹ ਕਹਾਣੀ ਹੈ ਸਿੱਖਾਂ ਦੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਪ੍ਰਗਟ ਹੋਣ ਦੀ, ਇੱਕ ਐਸਾ ਪਲ ਜਿਸ ਨੇ ਇਤਿਹਾਸ ਦਾ ਰੁਖ ਹੀ ਮੋੜ ਦਿੱਤਾ। ਸੋਚੋ, 30 ਮਾਰਚ 1664 ਦਾ ਦਿਨ, ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾਉਣ ਤੋਂ ਠੀਕ ਪਹਿਲਾਂ ਸਿਰਫ ਇਹ ਦੋ ਲਫ਼ਜ਼ ਕਹਿੰਦੇ ਨੇ, ਬਾਬਾ ਬਕਾਲੇ, ਬਸ ਇੰਨਾ ਹੀ। ਦੇਖਣ ਨੂੰ ਬਹੁਤ ਸਾਧਾਰਨ ਜਿਹੇ ਸ਼ਬਦ, ਪਰ ਇਹਨਾਂ ਨੇ ਇੱਕ ਐਸੀ ਖੋਜ ਸ਼ੁਰੂ ਕਰ ਦਿੱਤੀ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਤਾਂ ਜਦੋਂ ਅੱਠਵੇਂ ਗੁਰੂ ਜੀ ਚਲੇ ਗਏ ਤਾਂ ਪੂਰੀ ਸਿੱਖ ਸੰਗਤ ਕੋਲ ਆਪਣੇ ਅਗਲੇ ਗੁਰੂ ਨੂੰ ਲੱਭਣ ਲਈ ਸਿਰਫ ਇੱਕੋ ਇੱਕ ਇਸ਼ਾਰਾ ਸੀ। ਉਹ ਸਮਾਂ ਹੀ ਐਸਾ ਸੀ, ਦਿਲਾਂ 'ਚ ਬੇਚੈਨੀ ਸੀ, ਉਤਸੁਕਤਾ ਸੀ, ਪਰ ਨਾਲ ਹੀ ਇੱਕ ਭੰਬਲਭੂਸਾ ਵੀ ਸੀ ਕਿ ਆਖਿਰ ਉਹ ਕੌਣ ਹੋਵੇਗਾ, ਸਾਡਾ ਅਗਲਾ ਰਾਹ ਦਸੇਰਾ ਕੌਣ ਹੋਵੇਗਾ। ਖੈਰ, ਉਹ ਇਸ਼ਾਰਾ ਸੰਗਤਾਂ ਨੂੰ ਪੰਜਾਬ ਦੇ ਇੱਕ ਛੋਟੇ ਜਿਹੇ ਨਗਰ ਬਕਾਲੇ ਲੈ ਗਿਆ। ਸਭ ਨੂੰ ਲੱਗਿਆ ਕਿ ਬਸ ਇੱਥੇ ਆ ਕੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਇੱਥੇ ਆ ਕੇ ਤਾਂ ਉਲਝਣ ਹੋਰ ਵੀ ਵੱਧ ਗਈ, ਹਫੜਾ ਦਫੜੀ ਮਚ ਗਈ। ਇੱਕ ਦੋ ਨਹੀਂ, ਪੂਰੇ 22 ਲੋਕਾਂ ਨੇ ਆਪਣੇ ਆਪ ਨੂੰ ਨਵਾਂ ਗੁਰੂ ਐਲਾਨ ਦਿੱਤਾ। ਸੋਚ ਕੇ ਦੇਖੋ, ਹਰ ਕੋਈ ਆਪਣੀ ਮੰਜੀ ਡਾਹ ਕੇ ਬੈਠਾ ਸੀ ਕਿ ਮੈਂ ਹਾਂ ਅਸਲੀ ਗੁਰੂ। ਇਸ ਨਾਲ ਸੰਗਤਾਂ ਵਾਸਤੇ ਇੱਕ ਬਹੁਤ ਵੱਡਾ ਵਿਸ਼ਵਾਸ ਦਾ ਸੰਕਟ ਖੜਾ ਹੋ ਗਿਆ। ਇਹਨਾਂ ਵਿੱਚੋਂ ਕਈ ਤਾਂ ਵੱਡੇ-ਵੱਡੇ ਦਾਅਵੇਦਾਰ ਸਨ, ਜਿਵੇਂ ਕਿ ਧੀਰਮਲ। ਉਹਦਾ ਦਾਅਵਾ ਸਭ ਤੋਂ ਮਜ਼ਬੂਤ ਲੱਗਦਾ ਸੀ ਕਿਉਂਕਿ ਉਹਦੇ ਕੋਲ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਅਸਲ ਬੀੜ ਸੀ। ਫਿਰ ਬਾਬਾ ਰਾਮ ਰਾਏ ਤੇ ਪ੍ਰਿਥੀ ਚੰਦ ਦੇ ਵੰਸ਼ਜ ਵੀ ਸੀ, ਉਹ ਵੀ ਆਪਣਾ ਆਪਣਾ ਹੱਕ ਜਤਾ ਰਹੇ ਸਨ।
ਤਾਂ ਇਹ ਸਾਰੇ ਗੜਬੜ ਘੋਟਾਲੇ ਵਿੱਚ ਸੰਗਤਾਂ ਬਹੁਤ ਪਰੇਸ਼ਾਨ ਹੋ ਗਈਆਂ। ਹਰ ਕਿਸੇ ਦੇ ਮਨ 'ਚ ਬਸ ਇੱਕੋ ਸਵਾਲ ਸੀ, ਅਸਲੀ ਗੁਰੂ ਕੌਣ ਹੈ? ਅਸੀਂ ਕਿਹਦੇ ਤੇ ਯਕੀਨ ਕਰੀਏ? ਨੌਵੀਂ ਜੋਤ ਦੀ ਪਹਿਚਾਨ ਆਖਿਰ ਹੋਵੇਗੀ ਕਿਵੇਂ?
ਪਰ ਇਸ ਵੱਡੇ ਸਵਾਲ ਦਾ ਜਵਾਬ ਉਹ ਬਕਾਲੇ 'ਚ ਨਹੀਂ, ਬਲਕਿ ਕਿਤੇ ਦੂਰ ਸਮੁੰਦਰ ਦੀਆਂ ਲਹਿਰਾਂ ਵਿੱਚ ਲੁਕਿਆ ਹੋਇਆ ਸੀ। ਇਹ ਜਵਾਬ ਇੱਕ ਵਪਾਰੀ ਦੀ ਅਰਦਾਸ ਵਿੱਚ ਸੀ ਜੋ ਉਸ ਵੇਲੇ ਜ਼ਿੰਦਗੀ ਤੇ ਮੌਤ ਨਾਲ ਜੂਝ ਰਿਹਾ ਸੀ। ਹਾਂਜੀ, ਕਹਾਣੀ 'ਚ ਹੁਣ ਐਂਟਰੀ ਹੁੰਦੀ ਹੈ ਮੱਖਣ ਸ਼ਾਹ ਲੁਬਾਣਾ ਦੀ, ਇੱਕ ਅਮੀਰ ਵਪਾਰੀ ਤੇ ਗੁਰੂ ਘਰ ਦਾ ਸੱਚਾ ਸਿੱਖ।
ਤਾਂ ਹੋਇਆ ਇੰਜ ਕਿ ਇੱਕ ਵਾਰ ਮੱਖਣ ਸ਼ਾਹ ਦਾ ਜਹਾਜ਼ ਸਮੁੰਦਰ 'ਚ ਇੱਕ ਭਿਆਨਕ ਤੂਫਾਨ 'ਚ ਫਸ ਗਿਆ। ਲਹਿਰਾਂ ਜਹਾਜ਼ ਨੂੰ ਇੱਧਰ-ਉੱਧਰ ਪਟਕਾ ਰਹੀਆਂ ਸਨ। ਲੱਗ ਰਿਹਾ ਸੀ ਕਿ ਬਸ ਅੱਜ ਸਭ ਖਤਮ ਹੋ ਜਾਣਾ ਹੈ, ਜਾਨ ਤੇ ਮਾਲ ਸਭ ਦਾਅ ਤੇ ਲੱਗਾ ਸੀ।
ਜਦੋਂ ਕੋਈ ਆਸਰਾ ਨਾ ਦਿਸਿਆ ਤਾਂ ਉਹਨੇ ਦਿਲੋਂ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਇੱਕ ਸੁਖਣਾ ਸੁੱਖੀ, ਹੇ ਸੱਚੇ ਪਾਤਸ਼ਾਹ, ਜੇ ਮੇਰਾ ਜਹਾਜ਼ ਤੇ ਮਾਲ ਬਚ ਗਿਆ ਨਾ, ਤਾਂ ਮੈਂ ਗੁਰੂ ਘਰ 500 ਸੋਨੇ ਦੀਆਂ ਮੋਹਰਾਂ ਭੇਟ ਕਰਾਂਗਾ। ਇਹ ਉਹ ਅਰਦਾਸ ਸੀ ਜਿਸ ਨੇ ਅੱਗੇ ਜਾ ਕੇ ਇਤਿਹਾਸ ਹੀ ਬਦਲ ਦੇਣਾ ਸੀ।
ਤੇ ਫਿਰ ਇੱਕ ਚਮਤਕਾਰ ਹੋਇਆ। ਤੂਫਾਨ ਸ਼ਾਂਤ ਹੋ ਗਿਆ ਤੇ ਜਹਾਜ਼ ਬਚ ਗਿਆ। ਅਰਦਾਸ ਕਬੂਲ ਹੋ ਗਈ ਸੀ। ਪਰ ਹੁਣ ਅਸਲੀ ਕੰਮ ਸ਼ੁਰੂ ਹੋਣਾ ਸੀ, ਆਪਣਾ ਵਾਅਦਾ ਨਿਭਾਉਣ ਦਾ, ਤੇ ਇਸੇ ਵਾਅਦੇ ਨੇ ਉਹਦੇ ਦਿਲ 'ਚ ਸੱਚੇ ਗੁਰੂ ਨੂੰ ਮਿਲਣ ਦੀ ਅੱਗ ਹੋਰ ਤੇਜ਼ ਕਰ ਦਿੱਤੀ।
ਅਕਤੂਬਰ 1664 ਮੱਖਣ ਸ਼ਾਹ ਸਿੱਧਾ ਬਕਾਲੇ ਪਹੁੰਚਿਆ। ਉਹਦੇ ਮਨ 'ਚ ਇੱਕੋ ਗੱਲ ਸੀ, ਮੈਂ ਉਸ ਗੁਰੂ ਨੂੰ ਲੱਭਣਾ ਹੈ ਜਿਸ ਨੇ ਮੇਰੀ ਜਾਨ ਬਚਾਈ। ਪਰ ਜਦੋਂ ਉਹਨੇ ਉੱਥੇ 22 ਗੁਰੂਆਂ ਦਾ ਮੇਲਾ ਦੇਖਿਆ ਤਾਂ ਉਹਨੇ ਇੱਕ ਬਹੁਤ ਹੀ ਸਿਆਣੀ ਤਰਕੀਬ ਸੋਚੀ।
ਉਹਦੀ ਯੋਜਨਾ ਬੜੀ ਸੌਖੀ ਪਰ ਕਮਾਲ ਦੀ ਸੀ। ਉਹਨੇ ਸੋਚਿਆ ਕਿ ਮੈਂ ਹਰ ਇੱਕ ਦਾਅਵੇਦਾਰ ਕੋਲ ਜਾਵਾਂਗਾ ਤੇ ਸਿਰਫ 2 ਸੋਨੇ ਦੀਆਂ ਮੋਹਰਾਂ ਭੇਟ ਕਰਾਂਗਾ। ਅਸਲੀ ਗੁਰੂ ਤਾਂ ਅੰਤਰਜਾਮੀ ਹੋਵੇਗਾ, ਉਹਨੂੰ ਤਾਂ ਪਤਾ ਹੋਵੇਗਾ ਮੇਰੀ 500 ਮੋਹਰਾਂ ਦੀ ਸੁਖਨਾ ਬਾਰੇ। ਪਰ ਉਹ ਇੱਕ ਇੱਕ ਕਰਕੇ ਸਾਰਿਆਂ ਕੋਲ ਗਿਆ ਤੇ ਉਹਦੀ ਨਿਰਾਸ਼ਾ ਵਧਦੀ ਗਈ। ਕਿਸੇ ਨੇ ਵੀ 500 ਮੋਹਰਾਂ ਦੀ ਗੱਲ ਨਾ ਕੀਤੀ।
ਉਹ ਬਿਲਕੁਲ ਨਿਰਾਸ਼ ਹੋ ਕੇ ਬੈਠ ਗਿਆ ਸੀ, ਸੋਚਦਾ ਹੋਣਾ ਕਿ ਇੱਥੇ ਕੋਈ ਸੱਚਾ ਗੁਰੂ ਨਹੀਂ ਹੈ। ਤੇ ਫਿਰ ਕਿਸੇ ਨੇ ਉਹਨੂੰ ਦੱਸਿਆ, ਇੱਕ ਹੋਰ ਵੀ ਹੈ, ਉਹ ਕੋਈ ਦਾਅਵਾ ਨਹੀਂ ਕਰਦਾ, ਬਸ ਇੱਕ ਪਾਸੇ ਇਕਾਂਤ 'ਚ ਬੈਠ ਕੇ ਭਗਤੀ 'ਚ ਲੀਨ ਰਹਿੰਦਾ ਹੈ, ਨਾਮ ਹੈ ਤੇਗ ਬਹਾਦਰ।
ਤੇ ਫਿਰ ਉਹ ਪਲ ਆ ਗਿਆ ਜਿਸ ਦਾ ਇਤਿਹਾਸ ਨੂੰ ਇੰਤਜ਼ਾਰ ਸੀ। ਮੱਖਣ ਸ਼ਾਹ ਉਹਨਾਂ ਕੋਲ ਪਹੁੰਚਿਆ ਤੇ ਆਪਣੀ ਪਰਖ ਮੁਤਾਬਿਕ 2 ਮੋਹਰਾਂ ਮੱਥਾ ਟੇਕੀਆਂ। ਜਿਵੇਂ ਹੀ ਉਹਨੇ ਇੰਜ ਕੀਤਾ, ਗੁਰੂ ਤੇਗ ਬਹਾਦਰ ਜੀ ਹਲਕਾ ਜਿਹਾ ਮੁਸਕਰਾਏ ਤੇ ਬੋਲੇ, ਭਾਈ ਸਿੱਖਾ, ਵਾਅਦਾ ਤਾਂ 500 ਮੋਹਰਾਂ ਦਾ ਸੀ ਤੇ ਭੇਟਾ ਸਿਰਫ 2 ਦੀ, ਬਾਕੀ 498 ਕਿੱਥੇ ਨੇ? ਬਸ ਉਸੇ ਵੇਲੇ ਮੱਖਣ ਸ਼ਾਹ ਦੇ ਸਾਰੇ ਸ਼ੱਕ ਸ਼ੁਬੇ ਹਵਾ ਹੋ ਗਏ।
ਇੱਕ ਪਲ ਵਿੱਚ ਸਾਰਾ ਭੰਬਲ ਪੂਸਾ ਖਤਮ। ਸੱਚ ਦਾ ਸੂਰਜ ਚੜ੍ਹ ਚੁੱਕਾ ਸੀ। ਮੱਖਣ ਸ਼ਾਹ ਨੂੰ ਆਪਣਾ ਗੁਰੂ ਮਿਲ ਗਿਆ ਸੀ ਤੇ ਹੁਣ ਸਮਾਂ ਸੀ ਇਹ ਗੱਲ ਪੂਰੀ ਦੁਨੀਆ ਨੂੰ ਦੱਸਣ ਦਾ।
ਉਹ ਖੁਸ਼ੀ ਵਿੱਚ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਭੱਜ ਕੇ ਕੋਠੇ ਤੇ ਚੜ੍ਹ ਗਿਆ ਤੇ ਪੂਰੇ ਜ਼ੋਰ ਦੀ ਆਵਾਜ਼ਾਂ ਮਾਰਨ ਲੱਗਾ, Guru Ladho Re, Guru Ladho Re। ਮਤਲਬ ਗੁਰੂ ਮਿਲ ਗਿਆ ਹੈ, ਸੱਚਾ ਗੁਰੂ ਲੱਭ ਗਿਆ ਹੈ। ਉਹਦੀ ਆਵਾਜ਼ ਨੇ ਸਾਰੇ ਬਕਾਲੇ ਵਿੱਚ ਸੱਚਾਈ ਦਾ ਐਲਾਨ ਕਰ ਦਿੱਤਾ।
ਪਰ ਕਹਾਣੀ ਇੱਥੇ ਖਤਮ ਨਹੀਂ ਹੋਈ, ਕਿਉਂਕਿ ਜਦੋਂ ਵੀ ਸੱਚ ਸਾਹਮਣੇ ਆਉਂਦਾ ਏ ਤਾਂ ਝੂਠ ਨੂੰ ਤਕਲੀਫ ਤਾਂ ਹੁੰਦੀ ਹੈ। ਸੱਚੇ ਗੁਰੂ ਦਾ ਪ੍ਰਗਟ ਹੋਣਾ ਅਸਲ 'ਚ ਇੱਕ ਨਵੀਂ ਚੁਣੌਤੀ ਦੀ ਸ਼ੁਰੂਆਤ ਸੀ। ਹੁਣ ਸੱਚ ਦਾ ਸਾਹਮਣਾ ਈਰਖਾ ਤੇ ਹਿੰਸਾ ਨਾਲ ਹੋਣਾ ਸੀ।
ਧੀਰਮਲ ਨੂੰ ਤਾਂ ਜਿਵੇਂ ਅੱਗ ਹੀ ਲੱਗ ਗਈ। ਉਹਦਾ ਝੂਠ ਫੜਿਆ ਗਿਆ ਸੀ। ਉਹਨੇ ਈਰਖਾ 'ਚ ਸੜ ਕੇ ਆਪਣੇ ਇੱਕ ਬੰਦੇ ਸ਼ੀਂਹੇ ਨੂੰ ਭੇਜਿਆ ਗੁਰੂ ਜੀ ਤੇ ਹਮਲਾ ਕਰਨ ਲਈ। ਉਸਨੇ ਗੁਰੂ ਜੀ ਤੇ ਗੋਲੀ ਵੀ ਚਲਾਈ, ਜੋ ਵਾਲ-ਵਾਲ ਬਚੀ, ਤੇ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਲੁੱਟ ਕੇ ਲੈ ਗਿਆ।
ਪਰ ਮੱਖਣ ਸ਼ਾਹ ਇਹ ਸਭ ਦੇਖ ਕੇ ਚੁੱਪ ਬੈਠਣ ਵਾਲਾ ਕਿੱਥੇ ਸੀ? ਉਹਨੇ ਝੱਟ ਆਪਣੇ ਸਾਥੀਆਂ ਨੂੰ ਇਕੱਠਾ ਕੀਤਾ, ਧੀਰਮਲ ਦੇ ਡੇਰੇ ਤੇ ਧਾਵਾ ਬੋਲਿਆ ਤੇ ਲੁੱਟਿਆ ਹੋਇਆ ਸਾਰਾ ਸਮਾਨ ਵਾਪਸ ਲਿਆਂਦਾ, ਜਿਸ ਵਿੱਚ ਆਦਿ ਗ੍ਰੰਥ ਸਾਹਿਬ ਦੀ ਪਵਿੱਤਰ ਬੀੜ ਵੀ ਸੀ।
ਪਰ ਇਸ ਤੋਂ ਬਾਅਦ ਜੋ ਹੋਇਆ ਉਹ ਸੱਚਮੁੱਚ ਕਮਾਲ ਸੀ। ਇਸ ਇੱਕ ਘਟਨਾ ਨੇ ਦੱਸ ਦਿੱਤਾ ਕਿ ਇੱਕ ਸੱਚੇ ਗੁਰੂ ਤੇ ਇੱਕ ਪਖੰਡੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ।
ਗੁਰੂ ਤੇਗ ਬਹਾਦਰ ਜੀ, ਜੋ ਦਇਆ ਤੇ ਖਿਮਾ ਦੇ ਸਾਗਰ ਸਨ, ਉਹਨਾਂ ਨੇ ਹੁਕਮ ਦਿੱਤਾ ਕਿ ਸਾਰਾ ਸਮਾਨ, ਇੱਥੋਂ ਤੱਕ ਕਿ ਪਵਿੱਤਰ ਗ੍ਰੰਥ ਵੀ ਧੀਰਮਲ ਨੂੰ ਇੱਜ਼ਤ ਨਾਲ ਵਾਪਸ ਕਰ ਦਿੱਤਾ ਜਾਵੇ। ਸੋਚੋ, ਜਿਸ ਨੇ ਜਾਨ ਲੈਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਮਾਫ ਕਰ ਦੇਣਾ। ਇਹੀ ਤਾਂ ਸੀ ਉਹਨਾਂ ਦੀ ਗੁਰਿਆਈ ਦਾ ਸਭ ਤੋਂ ਵੱਡਾ ਸਬੂਤ।
ਤਾਂ ਇਸ ਪੂਰੀ ਕਹਾਣੀ ਤੋਂ ਸਾਨੂੰ ਕੀ ਪਤਾ ਲੱਗਦਾ ਹੈ? ਇਹੀ ਕਿ ਝੂਠ ਤੇ ਸਾਜ਼ਿਸ਼ਾਂ ਦੇ ਬੱਦਲ ਜਿੰਨੇ ਮਰਜ਼ੀ ਸੰਘਣੇ ਕਿਉਂ ਨਾ ਹੋਣ, ਸੱਚ ਦਾ ਸੂਰਜ ਇੱਕ ਨਾ ਇੱਕ ਦਿਨ ਨਿਕਲ ਹੀ ਆਉਂਦਾ ਹੈ। ਸੱਚ ਨੂੰ ਕਦੇ ਵੀ ਦਬਾਇਆ ਨਹੀਂ ਜਾ ਸਕਦਾ।
ਤੇ ਜਾਂਦੇ-ਜਾਂਦੇ ਇਹ ਕਹਾਣੀ ਸਾਡੇ ਸਾਰਿਆਂ ਲਈ ਇੱਕ ਵੱਡਾ ਸਵਾਲ ਛੱਡ ਜਾਂਦੀ ਹੈ। ਅੱਜ ਦੇ ਜ਼ਮਾਨੇ ਵਿੱਚ ਜਿੱਥੇ ਚਾਰੇ ਪਾਸੇ ਇੰਨਾ ਸ਼ੋਰ ਸ਼ਰਾਬਾ ਤੇ ਝੂਠੇ ਦਾਅਵੇ ਨੇ, ਉੱਥੇ ਅਸੀਂ ਅਸਲੀ ਗਿਆਨ ਤੇ ਸੱਚੀ ਬੁੱਧੀ ਨੂੰ ਆਖਰ ਪਹਿਚਾਣੀਏ ਕਿਵੇਂ?